ਅੱਜ ਚੌਦਾਂ ਅਗਸਤ ਜੀ, ਦਿਨ ਵੀਰਵਾਰ, ਤੇ ਜਗ੍ਹਾ ਹੈਗੀ ਆ ਬਿਹਾਰ ਦਾ ਸ਼ਹਿਰ ਹੈ ਜੀ ਇਹ ਆਰਾ। ਸਾਹਮਣੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਗਿਆਨਦੀਪ ਲਿਖਿਆ ਹੋਇਆ ਹੈਗਾ ਜੀ, ਤੇ ਇਧਰਲੇ ਪਾਸੇ ਭਾਈ ਕਨਈਆ ਜੀ ਡਿਸਪੈਂਸਰੀ ਹੈਗੀ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਜੇ ਅੰਦਰ ਹੀ ਵੜਾਂਗੇ ਤਾਂ ਉਸ ਤੋਂ ਪਹਿਲਾਂ ਜੀ ਡਿਸਪੈਂਸ ਡਿਸਪੈਂਸਰੀ ਆ, ਦਵਾਈਆਂ ਦਵਾਈਆਂ ਭਾਈ ਮਿਲਦੀਆਂ ਨੇ ਅੰਦਰੋਂ। ਤੇ ਆਪਣੇ ਨਾਲ ਆ ਜੀ ਅੱਗੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਜਿਹੜੇ ਇੱਥੇ ਸੇਵਾ ਕਰਦੇ ਆ, ਤੇ ਉਹਨਾਂ ਨਾਲ ਭਾਈ ਆਪਾਂ ਗੱਲਬਾਤ ਕਰਦੇ ਆਂਗੇ। ਤੇ ਆਪਣਾ ਗੱਲਬਾਤ ਕਰਨ ਦਾ ਬਾਈ ਮਕਸਦ ਇਹੀ ਹੁੰਦਾ ਵੀ ਆਪਾਂ ਜਿੱਥੇ ਵੀ ਜਾਂਦੇ ਆ ਨਾ, ਬਿਹਾਰ ਦੇ ਵਿੱਚ ਜਾਂਦੇ ਆ, ਯੂਪੀ ਦੇ ਵਿੱਚ ਜਾਂਦੇ ਆ, ਮੱਧ ਪ੍ਰਦੇਸ਼ 'ਚ ਜਾਂਦੇ ਆ, ਵੀ ਆਪਣੇ ਕਿਹੜੇ ਸ਼ਹਿਰ ਦੇ ਵਿੱਚ ਕਿੰਨੇ ਕੁ ਪੰਜਾਬੀ ਪਰਿਵਾਰ, ਕਿੰਨੇ ਕੁ ਪੰਜਾਬੀ ਭਾਈ ਜਿਹੜੇ ਰਹਿੰਦੇ ਹੈਗੇ ਜਗ੍ਹਾ ਜਗ੍ਹਾ ਤੇ, ਅੱਡ ਅੱਡ ਥਾਂ ਤੇ, ਇਕੱਲੇ ਪੰਜਾਬ 'ਚ ਹੀ ਨਹੀਂ ਬਲਕਿ ਜਿੱਥੇ ਜਿੱਥੇ ਵੀ ਪੂਰੇ ਭਾਰਤ ਦੇ ਵਿੱਚ ਆਪਣੇ ਪੰਜਾਬੀ ਭਰਾ ਰਹਿੰਦੇ ਆ, ਪਰਿਵਾਰ ਰਹਿੰਦੇ ਆ, ਵੀ ਕਿੰਨੇ ਕੁ ਰਹਿੰਦੇ ਆ, ਸਭ ਨੂੰ ਪਤਾ ਲੱਗੇ ਇਸ ਗੱਲਾਂ ਬਾਤਾਂ ਬਾਰੇ। ਤੇ ਚੱਲਦੇ ਆ ਜੀ ਆਪਾਂ ਕਰਦੇ ਆ ਗੱਲਬਾਤ ਬਾਬਾ ਜੀ ਨਾਲ। ਅੰਦਰ ਹੀ ਸਕੂਲ ਆ ਜੀ ਤੇ ਗੁਰਦੁਆਰਾ ਸਾਹਿਬ ਵੀ ਅੰਦਰ ਹੀ ਆ। ਸਾਹਮਣੇ ਸਕੂਲ ਆਗਾ ਤੇ ਰਾਤ ਦੇ ਆਪਣੇ ਸਾਈਕਲ ਆ ਜਿਹੜੇ ਆ ਖੜੇ ਆ ਇਧਰਲੇ ਪਾਸੇ। ਆ ਭਾਈ ਪੰਦਰਾਂ ਅਗਸਤ ਦੀ ਤਿਆਰੀ ਕਰੀ ਜਾਂਦੇ ਹੈਗੇ। ਇਧਰਲੇ ਪਾਸੇ ਸਕੂਲ ਹੈ, ਬੱਚੇ ਉਹ ਬੈਠੇ ਆ ਜੀ। ਉੱਪਰ ਆ ਕੇ ਜੀ ਦਰਬਾਰ ਸਾਹਿਬ। ਵਾਹਿਗੁਰੂ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਤੇ ਇਧਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਜੀ ਆਪਣੇ ਨਾਲ ਆ ਗਏ, ਗੱਲਾਂ ਬਾਤਾਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਵਨ ਸਿੰਘ ਹੈ।
ਸਰਵਨ ਸਿੰਘ। ਕਿਹੜੀ ਜਗ੍ਹਾ ਤੋਂ ਆ ਜੀ ਤੁਸੀਂ?
ਮੈਂ ਪਟਨਾ ਸਾਹਿਬ ਤੋਂ ਹਾਂ।
ਪਟਨਾ ਸਾਹਿਬ ਤੋਂ। ਖਾਸ ਜਨਮ ਜਿਹੜਾ ਤੁਹਾਡਾ ਜੀ ਪਟਨਾ ਸਾਹਿਬ?
ਹਾਂਜੀ ਹਾਂਜੀ ਹਾਂ, ਸਾਡਾ ਪਟਨਾ ਸਾਹਿਬ ਗੁਰਦੁਆਰਾ ਤੋਂ ਡੇਢ ਕਿਲੋਮੀਟਰ ਤੇ ਮੇਰਾ ਘਰ ਹੈ।
ਅੱਛਾ ਜੀ। ਇਸ ਟਾਈਮ ਆਪਾਂ ਕਿਹੜੀ ਜਗ੍ਹਾ ਤੇ ਆ ਜੀ, ਜੇ ਕਿਸੇ ਕਈ ਵਾਰ ਸੰਗਤ ਮਾਈ ਭਾਈ ਨੇ ਆਉਂਦੇ ਲੰਘਦੇ ਟੱਪਦੇ ਆਉਣਾ ਹੈਗਾ ਜੀ?
ਹਾਂ, ਇਹ ਜਗ੍ਹਾ ਹੈਗੀ ਹੈ ਪਟਨਾ ਸਾਹਿਬ ਤੋਂ ਪਹਿਲਾਂ ਸੱਠ ਕਿਲੋਮੀਟਰ ਪਹਿਲਾਂ ਆਰਾ ਸ਼ਹਿਰ ਹੈ।
ਆਰਾ ਜੀ।
ਹਾਂ, ਮੁਗਲ ਸਰਾਏ ਤੋਂ ਬਾਅਦ ਬਕਸਰ ਆਂਦਾ, ਬਕਸਰ ਤੋਂ ਵੱਡਾ ਸਟੇਸ਼ਨ ਜਿਹੜਾ, ਉਹਤੋਂ ਬਾਅਦ ਆਰਾ ਆਉਂਦਾ, ਆਰਾ ਤੋਂ ਬਾਅਦ ਦਾਨਾਪੁਰ ਆਂਦਾ, ਦਾਨਾ ਤੋਂ ਬਾਅਦ ਪਟਨਾ ਸ਼ਹਿਰ, ਪਟਨਾ ਸਾਹਿਬ, ਪਟਨਾ ਸਾਹਿਬ, ਪਟਨਾ ਜੰਕਸ਼ਨ ਆਂਦਾ, ਪਟਨਾ ਜੰਕਸ਼ਨ ਤੋਂ ਬਾਅਦ ਪਟਨਾ ਸਾਹਿਬ ਗੁਰਦੁਆਰਾ ਸਟੇਸ਼ਨ ਆਂਦਾ ਹੈ।
ਹਾਂਜੀ,
ਤੇ ਇਹ ਆਰਾ ਸ਼ਹਿਰ, ਆਰਾ ਜੰਕਸ਼ਨ ਰਸਤੇ 'ਚ ਪੈਂਦਾ, ਇਹ ਆਰਾ ਸ਼ਹਿਰ ਹੈ।
ਠੀਕ ਹੈ ਜੀ,
ਔਰ ਇਹ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਸਿੰਘ ਸਭਾ ਗੁਰਦੁਆਰਾ ਗੁਰੂ ਸਿੰਘ ਸਭਾ, ਆਰਾ ਭੋਜਪੁਰ ਡਿਸਟ੍ਰਿਕਟ ਦੇ ਵਿੱਚ ਪੈਂਦਾ, ਬਿਹਾਰ ਦੇ ਵਿੱਚ।
ਠੀਕ ਹੈ ਜੀ। ਤੇ ਇੱਥੇ ਆਪਣੇ ਬਾਬਾ ਜੀ ਕਿੰਨੇ ਕੁ ਪੰਜਾਬੀ ਪਰਿਵਾਰ ਰਹਿੰਦੇ ਆ ਜੀ?
ਹਾਂਜੀ, ਇੱਥੇ ਪੰਜਾਬੀ ਪਰਿਵਾਰ ਅਜੇ ਵੀਹ ਪੱਚੀ ਘਰ ਹੈਗੇ ਨੇ, ਲੇਕਿਨ ਚੌਰਾਸੀ ਤੋਂ ਪਹਿਲਾਂ ਚਾਰ ਹਜ਼ਾਰ ਘਰ ਹੁੰਦੇ ਸੀ, ਜਿਸ ਤਰ੍ਹਾਂ ਦੱਸਿਆ ਜਾਂਦਾ, ਸਾਨੂੰ ਪਤਾ ਚੱਲਿਆ।
ਵੀਹ ਪੱਚੀ। ਅੱਛਾ ਜੀ,
ਹਾਂ, ਤੇ ਇਹ ਚਾਰ ਹਜ਼ਾਰ ਪੂਰੀ ਅ, ਗੁਰੂ ਨਾਨਕ ਮਾਰਕੀਟ, ਗੁਰੂ ਗੋਬਿੰਦ ਸਿੰਘ ਮਾਰਕੀਟ, ਜੇਡੀ ਮਾਰਕੀਟ, ਸੁੰਦਰ ਮਾਰਕੀਟ ਔਰ ਬਹੁਤ ਸਾਰੇ ਮਾਰਕੀਟ ਜਿਹੜੇ ਹੋਲਸੇਲ ਦੁਕਾਨਾਂ ਸੀ ਕੱਪੜੇ ਦੀਆਂ, ਇਹ ਸਾਰੇ ਸਰਦਾਰਾਂ ਦੀ ਸੀ।
ਅੱਛਾ ਜੀ,
ਕਾਲੋਨੀ ਵੀ ਬਣੀ ਹੋਈ ਹੈ ਹਾਂ, ਤੇ ਸਾਰੀ ਕਾਲੋਨੀ ਬਣੀ ਹੋਈ ਸੀ, ਲੇਕਿਨ ਚੁਰਾਸੀ ਤੋਂ ਬਾਅਦ ਇੱਥੇ ਲੋਕੀ ਲੋਕੀ ਹੌਲੀ ਹੌਲੀ ਕੋਈ ਬੰਬੇ ਚਲੇ ਗਿਆ, ਕੋਈ ਪੰਜਾਬ ਚਲੇ ਗਿਆ, ਕੋਈ ਕਲਕੱਤੇ ਚਲੇ ਗਿਆ, ਕੋਈ ਆ, ਨੋਇਡਾ ਚਲੇ ਗਿਆ, ਅਲੱਗ-ਅਲੱਗ ਜਗ੍ਹਾ ਤੇ ਆਪਣੇ ਸ਼ਿਫਟ ਹੋ ਗਏ ਨੇ ਆਪਣੇ ਆਪਣੇ, ਕੋਈ ਵਿਦੇਸ਼ ਚਲੇ ਗਏ ਨੇ, ਬੱਚਿਆਂ ਨੂੰ ਬਾਹਰ ਲੈ ਗਏ ਨੇ, ਬੱਚੇ ਉਹਨਾਂ ਨੂੰ ਬੁਲਾ ਲਏ, ਹੋਰ ਵੀ ਹੌਲੀ ਹੌਲੀ ਜਾ ਹੀ ਰਹੇ ਨੇ ਹੌਲੀ।
ਹਾਂਜੀ ਹਾਂਜੀ। ਤੇ ਚੁਰਾਸੀ ਦਾ ਆਪਣੇ ਇੱਥੇ ਪ੍ਰਭਾਵ ਜ਼ਿਆਦਾ ਪਿਆ ਹੈਗਾ ਜੀ ਕਿ?
ਹਾਂ, ਚੁਰਾਸੀ ਦਾ ਪ੍ਰਭਾਵ ਤਾਂ ਘੱਟ ਪਿਆ ਸੀ, ਲੇਕਿਨ ਲੋਕ ਡਰ ਗਏ ਨੇ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇੱਥੇ ਕੋਈ ਆਪਣੇ ਇਸ ਸ਼ਹਿਰ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਹੈ?
ਹਾਂ, ਇਤਿਹਾਸਿਕ ਗੁਰਦੁਆਰਾ ਸਾਹਿਬ ਅ, ਇੱਕ ਸੀ ਛੋਟਾ ਸਾ, ਜਿੱਥੇ ਮਹਾਰਾਜ ਥੋੜਾ ਆਉਣ ਜਾਣ ਵੇਲੇ ਥੋੜਾ ਜਿਹਾ ਦੋ ਮਿੰਟ ਰੁਕੇ ਸੀ, ਲੇਕਿਨ ਉਹ ਸਾਧੂ ਸੰਤਾਂ ਦੇ ਕੋਲ ਸੀ, ਲੇਕਿਨ ਉਹ ਬਹੁਤ ਪਿਛੜੇ ਅ, ਪਿਛਲੇ ਬੰਨੇ ਹੈ, ਤੇ ਇਸ ਕਰਕੇ ਉਹ ਹੁਣ ਨਾਲ ਮ- ਮੰਦਰ ਵੀ ਸੀ, ਤੇ ਇਸ ਕਰਕੇ ਜੋ ਉਹ ਅ, ਅਜੇ ਉਹਨਾਂ ਕੋਲ ਹੀ ਜਿਹੜੇ ਮਹੰਤ ਸੀ ਉੱਥੇ ਦੇ, ਇੱਥੇ ਸੰਭਾਲਣ ਵਾਲਾ ਕੋਈ ਨਹੀਂ।
ਅੱਛਾ ਜੀ।
ਇੱਥੇ ਕਮੇਟੀ ਨੂੰ ਬੋਲਿਆ ਸੀ ਕਿ ਸੰਭਾਲ ਲਓ, ਲੇਕਿਨ ਸੰਭਾਲਣ ਵਾਲਾ ਕੋਈ ਹੈ ਹੀ ਨਹੀਂ, ਸਾਰੇ ਵੀਹ ਪੱਚੀ ਘਰ ਨੇ, ਠੀਕ ਹੈ ਨਾ, ਇਸ ਕਰਕੇ ਉਹ ਅ, ਰਹਿ ਗਿਆ, ਠੀਕ ਹੈ।
ਹਾਂਜੀ,
ਤੇ ਮਹਾਰਾਜ ਸਰੂਪ ਇੱਥੇ ਲਿਆ ਕੇ ਅ, ਦੇ ਦਿੱਤਾ ਸੀ ਉਹਨਾਂ ਨੇ।
ਠੀਕ ਹੈ ਜੀ। ਅੱਛਾ, ਤੇ ਜਿਹੜਾ ਗੁਰਦੁਆਰਾ ਸਾਹਿਬ 'ਚ ਸਕੂਲ ਆ ਜੀ, ਉਹ ਕਿਹੜੀ ਕਲਾਸ ਤੱਕ ਹੈ ਜੀ?
ਹਾਂਜੀ। ਇਹ ਨਰਸਰੀ ਤੋਂ ਲੈ ਕਰਕੇ ਅੱਠ ਕਲਾਸ ਤੱਕ ਹੈ। ਹਾਂ, ਅੱਠਵੀਂ ਤੱਕ ਹੈ।
ਅੱਠਵੀਂ ਤੱਕ। ਤੇ ਹਾਂਜੀ,
ਥੱਲੇ ਸਕੂਲ ਹੈ ਤੇ ਉੱਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤਾਂ ਕਿ ਸਕੂਲ ਦੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਮੇਨਟੇਨੈਂਸ ਬਣੀ ਰਹੇ।
ਇਹ ਸਕੂਲ ਦੇ ਵਿੱਚ ਜੀ ਬਾਬਾ ਜੀ ਪੰਜਾਬੀ ਵੀ ਪੜ੍ਹਾਈ ਜਾਂਦੀ ਹੈ ਜੀ?
ਹਾਂਜੀ ਹਾਂਜੀ, ਸਕੂਲ ਦੇ ਵਿੱਚ ਇੱਕ ਕਲਾਸ ਤੋਂ ਲੈ ਕਰਕੇ ਅੱਠ ਕਲਾਸ ਤੱਕ ਪੰਜਾਬੀ ਪੜ੍ਹਾਈ ਜਾਂਦੀ ਹੈ। ਪੰਜਾਬੀ ਟੀਚਰ ਰੱਖੇ ਹੋਏ ਨੇ ਹਮਾਰੇ ਅ, ਸਿੱਖ ਸਮਾਜ ਤੋਂ ਇੱਕ ਅ, ਬੀਬੀ ਹੈ, ਉਹ ਪੰਜਾਬੀ ਪੜ੍ਹਾਉਂਦੀ ਹੈ ਔਰ ਬੱਚੇ ਪੰਜਾਬੀ ਵੀ ਪੜ੍ਹਦੇ ਨੇ, ਸਬਜੈਕਟ ਲੈ ਕੇ ਚੱਲਦੇ ਨੇ, ਬਹੁਤ ਵਧੀਆ।
ਹਾਂ, ਤੇ ਇਕੱਲੇ ਬੱਚੇ ਜਿਹੜੇ ਆਪਣੇ ਪੰਜਾਬੀ ਭਰਾਵਾਂ ਦੇ ਆ ਕਿ ਸਾਰੇ ਹੈ ਜੀ?
ਨਹੀਂ, ਸਾਰੇ ਧਰਮਾਂ ਦੇ ਲੋਕ ਇੱਥੇ ਪੜ੍ਹਦੇ ਨੇ।
ਬਹੁਤ ਵਧੀਆ ਜੀ, ਵਧੀਆ ਭਾਈਚਾਰਾ ਬਣਿਆ ਹੋਇਆ ਜੀ।
ਹਾਂਜੀ ਹਾਂ, ਵਧੀਆ, ਇੱਥੇ ਬਹੁਤ ਭਾਈਚਾਰਾ ਦੇ ਨਾਲ ਲੋਕੀ ਰਹਿੰਦੇ ਨੇ ਆ, ਬਹੁਤ ਵਧੀਆ ਸ਼ਹਿਰ ਹੈ ਔਰ ਇਹ ਸਪੋਰਟ ਕਰਦੇ ਨੇ।
ਹਾਂਜੀ ਹਾਂਜੀ। ਅੱਛਾ,
ਹਾਂ, ਮੈਂ ਵੀ ਇੱਥੇ ਪਹਿਲੀ ਵਾਰ ਆਇਆ ਸੀ ਤੇ ਅ, ਲੱਗਦਾ ਸੀ ਕਿ ਅਸੀਂ ਆਊਟ ਏਰੀਆ 'ਚ ਆ ਗਏ ਹਾਂ, ਲੇਕਿਨ ਇੱਥੇ ਦੇ ਬੰਦੇ ਅ, ਸਿੱਖ ਭਾਈਚਾਰਾ ਔਰ ਮੁਸਲਿਮ, ਹਿੰਦੂ ਸਾਰੇ ਮਿਲ ਜੁਲ ਕਰਕੇ ਲੈ, ਕਦੇ ਇੱਥੇ ਕੋਈ ਦੰਗਾ ਨਹੀਂ ਹੋਇਆ, ਕੋਈ ਫਸਾਦ ਨਹੀਂ ਹੋਇਆ, ਇਹ ਸ਼ਾਂਤੀ ਬਣਿਆ ਰਹਿੰਦਾ ਆਰਾ ਸ਼ਹਿਰ ਇਸ ਕਰਕੇ।
ਵਧੀਆ ਗੱਲ ਹੈ, ਵਧੀਆ ਗੱਲ।
ਹਾਂਜੀ, ਇੱਕ ਆਰਨ ਦੇਵੀ ਦਾ ਮੰਦਿਰ ਵੀ ਇੱਥੇ ਬਹੁਤ ਮਸ਼ਹੂਰ ਹੈ।
ਹਾਂਜੀ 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 ਜੀ।
ਹਾਂ, ਇਤਿਹਾਸਕ ਹੈ ਉਹ ਵੀ, ਠੀਕ ਹੈ। ਉਹਦੇ ਨਾਲ ਆਰਾ ਅ, ਦੇਵੀ ਦੇ ਨਾਲ ਹੀ ਆਰਾ ਸ਼ਹਿਰ ਦਾ ਨਾਂ ਪਿਆ ਹੋਇਆ।
ਅੱਛਾ ਜੀ।
ਹਾਂਜੀ ਹਾਂਜੀ।
ਹਾਂ, ਉਹ ਮੰਦਿਰ ਦੇ ਨਾਂ ਤੇ ਇਸ ਸ਼ਹਿਰ ਦਾ ਜਿਹੜਾ ਨਾਂ ਪਿਆ ਹੋਇਆ।
ਹਾਂ, ਸ਼ਹਿਰ ਦਾ ਨਾਂ ਪਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਇੱਧਰਲੇ ਪਾਸੇ ਰਾਤ ਜਿੱਥੇ ਆਪਾਂ ਰਾਤ ਕੱਟੀ ਗੁਰੂ ਘਰ ਦੇ ਵਿੱਚ, ਤੇ ਆਜੋ ਜੀ ਇੱਕ ਹੋਰ ਭਾਈ ਨਾਲ ਆਪਾਂ ਤੁਹਾਨੂੰ ਮਿਲਾਉਣੇ ਆ। ਇੱਧਰਲੇ ਪਾਸੇ ਨੀਸ਼ੂ ਬਾਈ, ਸੰਦੀਪ, ਤੇ ਇਹਨਾਂ ਬਾਈਆਂ ਦਾ ਕੀ ਨਾਮ ਹੈ, ਆਪਾਂ ਖੁਦ ਹੀ ਬਾਈਆਂ ਤੇ ਪੁੱਛਦੇ ਹਾਂ ਜੀ।
ਜੇਬ 'ਚ ਪਾ ਲਾ।
ਇੱਧਰ ਰੱਖ ਲਓ ਜੀ, ਕੋਈ ਚੱਕਰ ਨਹੀਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਔਰ ਸਾਰੇ ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਜੋਤ ਸਿੰਘ।
ਰਣਜੋਤ ਸਿੰਘ। ਤੇ ਕਿ- ਕਿਹੜੀ ਜਗ੍ਹਾ ਤੋਂ ਬਾਈ ਜੀ?
ਮੈਂ ਦਿੱਲੀ ਰਹਿੰਦਾ ਅਤੇ ਇੱਥੇ ਕੰਮ ਸਿਲਸਿਲੇ ਦੇ ਵਿੱਚ ਮਤਲਬ ਆਇਆ ਸੀ ਪ ਇੱਥੇ ਪਟਨਾ ਸਾਹਿਬ।
ਅੱਛਾ ਜੀ,
ਹੁਣ ਅੱਜ ਵਾਪਸੀ ਜਾਣ ਦਿਆਂ ਸੀ ਅਤੇ ਮੈਂ ਤੁਹਾਡਾ ਸ਼ੁਰੂ ਤੋਂ ਵੇਖਦਾ ਵਲੋਗ ਤੁਹਾਡੇ ਅਤੇ ਮੈਨੂੰ ਪਤਾ ਸੀ ਕਿ ਤੁਸੀਂ ਇੱਥੇ ਹੋ, ਤਾਂ ਫਿਰ ਸਵੇਰੇ ਆਪਾਂ ਗੱਲਬਾਤ ਕੀਤੀ ਅਤੇ ਅੱਜ ਮਿਲਣ ਆਏ ਹਾਂ।
ਬਹੁਤ ਧੰਨਵਾਦ ਜੀ।
ਤੇ ਆਪਾਂ ਬਾਈ ਇੱਧਰ ਜਿਵੇਂ ਅ, ਦਿੱਲੀ ਰਹਿੰਦੇ ਹੋ ਤੁਸੀਂ, ਤੇ ਇੱਧਰ ਆਪਣਾ ਕੰਮ ਧੰਦਾ ਏਡੀ ਦੂਰ ਵੀ ਵੈਸੇ ਮਿਲਣ ਗਿਲਣ ਆਏ ਕਿਸੇ ਨੂੰ ਕਿ ਜਾਂ?
ਹਾਂਜੀ ਹਾਂਜੀ। ਨਹੀਂ ਨਹੀਂ, ਕੰਮ ਕੰਮ ਵਾਸਤੇ ਆਇਆ। ਇੱਥੇ ਈ ਐਸ ਆਈ ਹੋਸਪਿਟਲ ਆ, ਬੀਟਾ ਪੈਂਦਾ ਇੱਥੋਂ।
ਹਾਂ
ਹੁਣ ਤੁਸੀਂ ਪਟਨਾ ਸਾਹਿਬ ਜਾਓਗੇ ਤਾਂ ਰਾਹ ਦੇ ਵਿੱਚ ਪਏਗਾ ਬੀਟਾ।
ਹਾਂਜੀ
ਹਾਂ, ਅਤੇ ਉੱਥੇ ਈ ਐਸ ਆਈ ਹੋਸਪਿਟਲ ਵਾ, ਉਹਦੇ ਵਿੱਚ ਆਪਣਾ ਇਲੈਕਟ੍ਰੋਨਿਕ ਸਿਕਿਉਰਿਟੀ, ਜਿੱਦਾਂ ਫਾਇਰ ਸਿਸਟਮ ਲਾਉਂਦੇ ਅਸੀਂ, ਅਤੇ ਉਹਦਾ ਕੰਮ ਸੀ, ਉਹ ਹੀ ਕਰਵਾਉਣ ਆਇਆ ਸੀ ਇੱਥੇ।
ਹਾਂਜੀ।
ਅਤੇ ਹੁਣ ਅੱਜ ਮੇਰੀ ਇੱਥੋਂ ਵਾਪਸੀ ਹੀ ਜਾ ਰਿਹਾ ਸੀ ਅਤੇ ਰਾਹ 'ਚ ਆਪਣੀ ਮੁਲਾਕਾਤ ਹੋਈ ਹੈ।
ਅੱਛਾ ਅੱਛਾ, ਚਲੋ ਬਹੁਤ ਵਧੀਆ ਜੀ। ਬਾਈ ਜੀ ਆਪਾਂ ਨੂੰ ਮਿਲਣ ਆਏ ਆ ਤੇ ਇੱਥੋਂ ਤੱਕ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਜੀ ਤੁਹਾਡੇ ਇਹ ਕੰਮ ਧੰਦੇ ਜਿਹੜੇ ਚੱਲਦੇ ਰਹਿਣ ਜੀ। ਤੇ ਬਾਈ ਆਪਣੇ ਵਾਸਤੇ ਭਾਈ ਸੇਬ ਕੇਲੇ ਤੇ ਮਠਿਆਈ ਮਠੂਈ ਤੇ ਸਾਰਿਆਂ ਨਾਲੋਂ ਵੱਡੀ ਗੱਲ ਚਾਹ ਲੈ ਕੇ ਆਏ ਸੀਗੇ ਜੀ, ਚਾਹ ਲੈ ਕੇ ਆਏ ਸੀ।
ਜੀ
ਠੀਕ ਹੈ ਜੀ ਬਾਈ, ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸ਼ਹਿਰ ਹੈਗਾ ਜੀ ਆਰਾ। ਬਸ ਆਪਾਂ ਸਫ਼ਰ ਸ਼ੁਰੂ ਕਰਨ ਲੱਗੇ ਆਂਗੇ ਜੀ, ਕਿਉਂਕਿ ਥੋੜਾ ਜਿਹਾ ਰੁਕੇ ਹੋਏ ਆ, ਕਿਉਂਕਿ ਬਾਈ ਨੀਸ਼ੂ ਬਾਈ ਦਾ ਜਿਹੜਾ ਸਾਈਕਲ ਹੈਗਾ ਮੂਧਾ ਪਾਇਆ ਪਿਆਗਾ। ਤੇ ਨੀਸ਼ੂ ਤੋਂ ਪੁੱਛਦੇ ਆ ਬਾਈ ਕੀ ਕਰਾਮਾਤ ਹੋਈ ਹੈਗੀ।
ਇਹ ਜੀ ਆਪਣਾ ਕੱਲ ਰੋਡ ਤੋਂ ਆਂਦਾ ਪਿਆ ਸੀ ਮੈਂ, ਜਦੋਂ ਚੜਾਈ ਵੱਡਾ ਪੁੱਲ ਨਹੀਂ ਆਇਆ ਸੀਗਾ, ਤੇ ਉਹ ਵੱਡੇ ਪੁੱਲ ਤੋਂ ਜਦੋਂ ਲਹਿੰਦਾ ਪਿਆ ਤੇ ਇਹਦਾ ਇੱਕੋ ਦਮ ਹੀ ਚੱਕਾ ਵੋਬਲ ਕਰ ਗਿਆ, ਹਵਾ ਇੱਕੋ ਦਮ ਹੀ ਨਿਕਲ ਗਈ।
ਹਾਂਜੀ ਹਾਂਜੀ। ਅੱਛਾ,
ਤੇ ਜਦੋਂ ਵੋਬਲ ਜਾ ਕਰਿਆ ਤੇ ਮੈਂ ਡਿਸਬੈਲੈਂਸ ਜਿਹਾ ਹੋ ਕੇ ਗਿਰਨ ਲੱਗਾ ਸੀਗਾ, ਉਹ ਬਾਬੇ ਦੀ ਕਿਰਪਾ ਰਹੀ, ਬਚਾਅ ਹੋ ਗਿਆ, ਹਰੀ ਕਿਰਪਾ ਹੋ ਗਈ।
ਠੀਕ ਆ ਠੀਕ ਆ।
ਤੇ ਫਿਰ ਉਸ ਤੋਂ ਬਾਅਦ ਮੈਂ ਜਦੋਂ ਚੈੱਕ ਕਰਿਆ ਥੋੜਾ ਜਿਹਾ ਅੱਗੇ ਜਾ ਕੇ ਹਵਾ ਜਦੋਂ ਨਿਕਲੀ ਸੀਗੀ, ਉਦੋਂ ਧਿਆਨ ਨਹੀਂ ਰਿਹਾ ਮੈਨੂੰ, ਮੈਂ ਰੋਕਿਆ ਪੁੱਲ ਦੇ ਥੱਲੇ ਉਤਰ ਜਾ ਕੇ ਤਿੰਨ ਚਾਰ ਦੀਆਂ ਜਿਹੜੀਆਂ ਆਹ ਡੰਡੀਆਂ ਜਿਹੀਆਂ ਨਿਕਲੀਆਂ ਹੋਈਆਂ ਸੀ, ਤਾਰ ਤਾਰਾਂ ਟੁੱਟ ਗਈਆਂ ਤੇ ਜਾਮ ਚੱਕਾ ਉਹ ਬੈਰਿੰਗ ਜਿਹਾ ਵੀ ਜਾਮ ਹੋ ਗਿਆ ਸੀਗਾ।
ਤੇ ਹੁਣ ਇਹਦਾ ਹਾਂ ਤਾਰਾਂ ਟੁੱਟ ਗਈਆਂ। ਤੇ ਬਾਈ ਕੀ ਕਹਿ-
ਤੇ ਫਿਰ
ਬਾਈ ਕੀ ਕਹਿੰਦਾ ਹੁਣ ਰਿਪੇਅਰ ਚ ਟਾਇਰ ਟੂਪ ਪਊਗਾ ਕਿ ਕੀ ਕੁਛ ਕੀ ਪਊਗਾ ਇਹਦਾ?
ਕੰਮ ਇਹਦਾ ਹੋਣ ਲਈ ਹੈ, ਸਾਰਾ ਹੀ ਹੋਣ ਵਾਲਾ ਪਿਛਲੇ ਵਾਲੇ ਦਾ, ਹਾਂ,
ਸਾਰੇ ਹੀ ਹੋਣ ਵਾਲਾ। ਚੱਲ ਭਾਈ ਤਸੱਲੀ ਬਖਸ਼ ਕੰਮ ਕਰਾ ਲਾ ਜੋ ਵੀ ਕਰਾਉਣਾ, ਤਸੱਲੀ ਬਖਸ਼ ਵੀ ਆਪਾਂ ਨੂੰ ਰਾਹ ਖੜੇ ਇਹ ਵੀ ਐ ਤੰਗੀ ਨਾ ਆਵੇ।
ਕਿਉਂਕਿ ਫਿਰ ਅੱਗੇ ਜਾਣਾ ਹੈਗਾ, ਤਾਂ ਕਰਕੇ ਫਿਰ ਅੱਗੇ ਦਿੱਕਤ ਨਾ ਆਵੇ। ਫਿਰ ਆਪਾਂ ਪਟਨਾ ਸਾਹਿਬ ਤੋਂ ਬਾਅਦ ਨਾ ਥੋੜਾ ਜਿਹਾ ਨਾਲੰਦਾ, ਰਾਜਗੀਰ, ਤਾਂ ਕਰਕੇ।
ਹਾਂ ਠੀਕ ਆ ਜੀ, ਕੰਮ ਬਈ ਅੱਛੇ ਸੇ ਕਰ ਦੇਣਾ।
ਹਾਂ,
ਠੀਕ ਆ ਜੀ ਸਾਈਕਲ।
ਕੰਮ ਅੱਛੇ ਤੇ ਹੋਗਾ।
ਤੇ ਇੱਕ ਬਾਈ ਹੋਰ ਵੀ ਰਾਏ ਜੀ ਕਰੀ ਜਾਂਦੇ ਆ ਵੀ ਮੂਰੇ ਥੋੜਾ ਜਿਹਾ ਜੇ ਟੋਕਰੀ ਜੀ ਲੱਗ ਜੇ ਉਹ ਸਿਲੰਡਰ ਰੱਖਣ ਵਾਸਤੇ।
ਟੋਕਰੀ, ਕੈਰੀਅਰ,
ਹਾਂ ਤੇ ਹਾਂ ਜੇ ਇੱਥੇ ਟੋਕਰੀ ਲੱਗ ਜੇ ਤਾਂ ਵਧੀਆ ਹੋ ਜੂ ਬਾਈ। ਕਿਉਂ ਨਹੀਂ ਸ਼ੂ ਰੱਖੀ ਜਾਊਗੀ ਟੋਕਰੀ?
ਹਾਂ ਹਾਂ ਪ੍ਰੋਪਰ ਆ। ਤੂੰ ਅੱਗੇ ਅਸਲੀ ਜਿਹੜੇ ਸਲੀਪਿੰਗ ਬੈਗ ਜੋ ਵੀ ਅੱਗੇ ਰੱਖ ਸਕਦਾ, ਕੱਲਾ ਬੈਗ ਪਿੱਛੇ ਧਰ ਲੈ ਤਾਂ ਜ਼ਿਆਦਾ ਵਧੀਆ, ਉਹ ਵੀ ਕੰਮ ਹੋ ਜਾਊਗਾ। ਮੈਂ ਕਹਿੰਦਾ ਟੈਨਸ਼ਨ ਫ੍ਰੀ ਵਾਲਾ ਕੰਮ ਹੋ ਜਾਊਗਾ ਆਪਾਂ ਨੂੰ। ਬਸ ਇਹ ਕੈਰੀਅਰ ਲਵਾ ਕੇ ਨਾ ਥੋੜਾ ਜਿਹਾ ਆਪਾਂ ਨੂੰ ਨਾਲ ਰੱਸੀਆਂ ਜੀਆਂ ਵੀ ਲੈਣੀਆਂ ਪੈਣੀਆਂ, ਇਹਨਾਂ ਕੋ ਮਿਲ ਜਾਣਗੀਆਂ ਬੰਜੀਆਂ ਜੀਆਂ।
ਹਾਂ
ਅੱਜ ਸਾਰਿਆਂ ਨੂੰ ਲੋੜ ਹੈਗੀ, ਸਾਰਿਆਂ ਦੀਆਂ ਟੁੱਟੀਆਂ ਪਈਆਂ, ਉਹ ਲੈ ਕੇ ਇੱਕ ਵਾਰੀ ਅੱਜ ਪੱਕਾ ਹੀ ਕੰਮ ਕਰਾ ਲੈਂਦੇ ਆ, ਠੀਕ ਹੈ? ਤੇ ਕੰਮ ਕਰਾ ਕੇ ਓਕੇ ਦੀ ਰਿਪੋਰਟ ਮੈਂ ਕਹਿੰਦਾ ਇਹ ਫੱਟੇ ਚੱਕ ਦਿਆਂਗੇ।
ਠੀਕ ਆ, ਠੀਕ। ਚੱਕ ਦੋ ਫੱਟੇ ਜੀ, ਫੱਟੇ ਚੱਕ ਦੋ ਸਾਰੇ।
ਹਾਂ
ਇੱਧਰ ਪਏ ਆ ਫੱਟੇ।
ਹਾਂ ਆ ਸਰੀਏ ਪਏ ਵੱਡੇ।
ਹਾਂ ਚਲੋ ਜੀ।
ਆਪਾਂ ਨੂੰ ਵਧੀਆ ਇਹ ਕੰਫਰਟ ਦੇ ਦੂਗਾ। ਇਹ ਆਪਾਂ ਸੋਫਾ ਤੇ ਲਵਾ ਰਹੇ ਹਾਂ।
ਨਦੀ ਬਾਈ ਆਰਾ ਤੋਂ ਜਦੋਂ ਆਪਾਂ ਪਟਨਾ ਸਾਹਿਬ ਨੂੰ ਜਾਂਦੇ ਆਂਗੇ ਤਾਂ ਨਾ ਵਿਚਕਾਰ ਅੱਧ ਵਿਚਾਲੇ ਜੇ ਇਹ ਨਦੀ ਆਉਂਦੀ ਹੈਗੀ। पानी लेके आए हो हमारे लिए हैं? क्या नाम है आपका? आयुष कुमार। आपने हमें पीछे देखा था, बहुत धन्यवाद भाई। देखो बिहार के आदमी हैं, बहुत अच्छे भैया, शुक्रिया भाई बहुत। ਪਾਣੀ ਦੇ ਕੇ ਗਏ ਆ ਬਾਈ ਭਰਾ। ਦੇਖ ਲਓ ਆਪਾਂ ਇੱਥੇ ਹੀ ਆ ਹਜੇ ਸੋਨ ਨਦੀ ਤੇ ਬੈਠੇ ਸੀਗੇ। ਤੇ ਆ ਬਾਈ ਜਿਹੜੇ ਪੁਲ ਦਾ ਨਾਂ ਹੈਗਾ ਨਾ, ਇਹਦਾ ਨਾਂ ਹੈਗਾ ਕੋਇਲਵਾਰ ਪੁਲ। ਇਹ ਬਾਈ ਇਤਿਹਾਸਿਕ ਤੇ ਇੰਜੀਨੀਅਰ ਦੋਨਾਂ ਪੱਖਾਂ ਤੋਂ ਕਹਿੰਦੇ ਮਸ਼ਹੂਰ ਹੈ ਕੋਇਲਵਾਰ ਪੁਲ। ਇਸ ਨਦੀ ਦੀ ਬਾਈ ਜਿਹੜੀ ਲੰਬਾਈ ਹੈਗੀ ਲਗਭਗ ਇਹ ਹੈਗੀ ਹੈਗੀ ਸੱਤ ਸੌ ਚੁਰਾਸੀ ਕਿਲੋਮੀਟਰ ਬਾਈ ਲੰਮੀ ਹੈ ਇਹ ਨਦੀ, ਸੱਤ ਸੌ ਚੁਰਾਸੀ ਕਿਲੋਮੀਟਰ ਲੰਮੀ ਹੈਗੀ ਜੀ। ਤੇ ਇਹ ਨਦੀ ਬਾਈ ਮੱਧ ਪ੍ਰਦੇਸ਼ ਦੇ ਨਾ ਜਿਹੜਾ ਅਮਰਕੰਟਕ ਪਹਾੜ ਚੋਂ ਆਉਂਦੀ ਹੈਗੀ, ਮੱਧ ਪ੍ਰਦੇਸ਼ ਦੇ ਅਮਰਕੰਟਕ ਪਹਾੜ ਵਿੱਚੋਂ ਆਉਂਦੀ ਹੈ ਬਈ ਇਹ ਨਦੀ। ਇਸ ਨਦੀ ਦਾ ਬਾਈ ਜਿਹੜਾ ਰੂਟ ਹੈਗਾ ਗਾ, ਇਹ ਮੱਧ ਪ੍ਰਦੇਸ਼ ਤੋਂ ਆਉਂਦੀ ਹੈਗੀ ਤੇ ਫਿਰ ਇਹ ਝਾਰਖੰਡ ਤੋਂ ਹੁੰਦੀ ਹੋਈ ਛੱਤੀਸਗੜ੍ਹ ਵਿੱਚ ਦੀ ਬਿੰਗ ਵਲੇਵੇਂ ਖਾ ਖੂ ਕੇ ਤੇ ਇੱਥੇ ਬਾਈ ਹੁਣ ਆਪਾਂ ਜਿੱਥੇ ਖੜੇ ਆ ਇੱਧਰ ਬਿਹਾਰ ਚ ਆ ਜਾਂਦੀ ਹੈ। ਤੇ ਬਿਹਾਰ ਚ ਗਾਹਾਂ ਜਿੱਥੇ ਬਾਈ ਗੰਗਾ ਨਦੀ ਹੈਗੀ ਉੱਥੇ ਦਾ ਜਾ ਕੇ ਸੰਗਮ ਹੋ ਜਾਂਦਾ ਨਾਲ ਉਹਦੇ ਨਾਲ, ਉਹਦੇ 'ਚ ਇਹ ਮਿਲ ਜਾਂਦੀ ਹੈਗੀ, ਉਹਦੇ 'ਚ ਬਾਈ ਇਹ ਘੁਲ ਮਿਲ ਜਾਂਦੀ ਹੈ ਇਹ ਨਦੀ। ਇਹ ਪੁਲ ਨਾ ਬਾਈ ਅਠਾਰਾਂ ਸੌ ਬਾਹਠ ਦੇ ਵਿੱਚ ਬਣਿਆ ਸੀਗਾ ਤੇ ਜਿਹੜੀ ਇਹਦੀ ਲੰਬਾਈ ਹੈਗੀ ਆ ਨਾ ਇੱਕ ਪੁਆਇੰਟ ਚੁਤਾਲੀ ਕਿਲੋਮੀਟਰ ਦੀ ਲੰਬਾਈ ਆ, ਲਗਭਗ ਪੌਣੇ ਦੋ ਕਿਲੋਮੀਟਰ ਦੀ ਲੰਬਾਈ ਹੈ। ਤੇ ਇਹ ਬਾਈ ਉਹਨਾਂ ਟਾਈਮਾਂ ਦਾ ਨਾ ਏਸ਼ੀਆ ਦਾ ਸਭ ਤੋਂ ਲੰਬਾ ਪੁਲ ਹੈਗਾ। ਤੇ ਪਹਿਲਾਂ ਬਾਈ ਇਹਨੂੰ ਨਾ ਪੀ ਜੇ ਮੈਥਸਨ ਪੁਲ ਕਿਹਾ ਜਾਂਦਾ ਸੀਗਾ ਤੇ ਜਿਹੜਾ ਹੁਣ ਇਹਦਾ ਕੋਇਲਵਾਰ ਪੁਲ ਦੇ ਨਾਂ ਹੁਣ ਹੁਣ ਬਾਈ ਕੋਇਲਵਾਰ ਦੇ ਨਾਂ ਨਾਲ ਇਹ ਪੁਲ ਮਸ਼ਹੂਰ ਹੈਗਾ। ਇਹ ਨਦੀ ਬਾਈ ਜਦੋਂ ਆਪਾਂ ਆਰੇ ਕਣੋਂ ਆਉਣੇ ਆ ਵੀਹ ਕਿਲੋਮੀਟਰ, ਜਦੋਂ ਪਟਨਾ ਸਾਹਿਬ ਕਣੀ ਨੂੰ ਆ ਜਾਂਦੇ ਆਂਗੇ ਤਾਂ ਉੱਥੇ ਇਹ ਕੋਇਲਵਾਰ ਪੁਲ ਦਾ ਨਾਂ ਗਾ ਤੇ ਨਦੀ ਦਾ ਨਾਂ ਹੈਗਾ ਜੀ ਸੋਨ ਨਦੀ। ਉੱਥੇ ਖੜੇ ਆ ਜੀ ਤੇ ਹੁਣ ਆਪਾਂ ਚੱਲਦੇ ਆ, ਅਗਲਾ ਸਫ਼ਰ ਆ ਜਿਹੜਾ ਆਪਣਾ ਸ਼ੁਰੂ ਹੋ ਚੁੱਕਿਆ ਗਾ। ਤੇ ਸਾਈਕਲ ਬਾਈ ਹੁਣ ਆਪਾਂ ਨਾ ਥੋੜਾ ਜਿਹਾ ਇਹਦੀ ਜਿਹੜੀ ਦਿੱਖ ਆ ਗਈ ਥੋੜੀ ਜਿਹੀ ਬਦਲ ਗਈ ਹੈ, ਥੋੜਾ ਜਿਹਾ ਹੋਰ ਲੰਮਾ ਚੌੜਾ ਹੋ ਗਿਆ। ਆਹ ਦੇਖੋ ਗਾਂਹ ਨੂੰ ਹੋਰ ਵੱਧ ਗਿਆ, ਪਿੱਛੇ ਨੂੰ ਪਲੇਟ ਲੱਗ ਗਈ, ਹੋਰ ਪਿੱਛੇ ਨੂੰ ਵੀ ਵੱਧ ਗਿਆ ਥੋੜਾ ਜਿਹਾ। ਐਸ ਲੋਟ ਗੱਲਬਾਤ ਜੀ ਬਣ ਗਈ ਇਹਦੀ।
ਆਰਾ ਤੋਂ ਬਾਈ ਆਪਾਂ ਚੱਲ ਕੇ ਆ ਗਏ ਸੀਗੇ ਸੋਨ ਨਦੀ ਤੱਕ, ਜਿਹੜਾ ਉਹ ਪੁਲ ਸੀਗਾ, ਤੇ ਉਹ ਆਪਾਂ ਵੀਹ ਕਿਲੋਮੀਟਰ ਕਹੀ ਗਏ, ਉਹ ਬਾਈ ਦਸ ਕਿਲੋਮੀਟਰ ਦੀ ਦੂਰੀ ਸੀਗੀ। ਤੇ ਉੱਥੋਂ ਤੱਕ ਬਾਈ ਚਾਰ ਲਾਈਨਾਂ ਵਾਲੀ ਵਧੀਆ ਖੁੱਲੀ ਡੁੱਲੀ ਸੜਕ ਸੀਗੀ। ਤੇ ਐਦੋਂ ਬਾਅਦ ਬਾਈ ਆ ਗਈ ਇੱਕ ਲਾਈਨ ਵਾਲੀ ਸੜਕ, ਤੇ ਆਵਾਜਾਈ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਗਈ ਬਾਈ ਇਹਦੇ ਤੇ। ਤੇ ਬੂਥੜ ਆਪਣਾ ਇਦਾਂ ਹੋਇਆ ਪਿਆ ਜਿਵੇਂ ਪਿਛਲੇ ਪੰਦਰਾਂ ਦਿਨਾਂ ਤੋਂ ਬਾਈ ਆਪਾਂ ਨਹਾਤੇ ਨਹੀਂ ਹੁੰਦੇ, ਮਿੱਟੀ ਘੱਟਾ ਪੂਰਾ ਗਾ। ਤੇ ਕਿਉਂਕਿ ਟ੍ਰੈਫਿਕ 'ਚ ਬਾਈ, ਕਿਉਂਕਿ ਬਾਈ ਆਵਾਜਾਈ ਜਿਹੜੀ ਬਹੁਤ ਜ਼ਿਆਦਾ ਹੈਗੀ, ਮਿੱਟੀ ਬਹੁਤ ਉੱਡਦੀ ਹੈਗੀ। ਤੇ ਸੋਨ ਨਦੀ ਤੋਂ ਬਾਅਦ ਬਾਈ ਬਹਿਟਾ, ਹੁਣ ਆਪਾਂ ਬਹਿਟਾ ਇਦਾਂ ਦਾ ਹੀ ਨਾਂ ਕੁਛ, ਉਹ ਸ਼ਹਿਰ ਦੇ ਵਿੱਚ ਦੀ ਲੰਘੀ ਜਾਂਦੇ ਆ। ਤੇ ਇਹ ਤੋਂ ਬਾਅਦ ਆਊਗਾ ਦਾਨਾਪੁਰ। ਦਾਨਾਪੁਰ ਬਾਈ ਜਿਹੜਾ ਪਟਨਾ ਸਾਹਿਬ ਦਾ ਇਲਾਕਾ ਗਾ, ਉੱਥੋਂ ਜਿਹੜੀ ਸ਼ਹਿਰੀ ਆਵਾਜਾਈ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈਗੀ। ਤੇ ਇਹ ਤੋਂ ਬਾਅਦ ਭਾਈ ਪਟਨਾ ਸਾਹਿਬ, ਤੇ ਦੇਖਦੇ ਆ ਕਿੱਥੋਂ ਤੱਕ ਪਹੁੰਚਦੇ ਆ ਜੀ। ਹਾਲ ਮਿੱਟੀ ਨੇ ਬਾਈ ਤੰਗ ਕਰੇ ਪਏ ਆ, ਦੇਖੋ ਕਿਹੜੇ ਲੋਟ ਮਿੱਟੀ ਚੜੀ ਪਈ ਆ, ਕੰਨ ਕੁੰਨ ਜਮਾ ਐ ਭਰੇ ਪਏ ਆ ਮਿੱਟੀ ਨਾਲ। ਇਹ ਆ ਗਿਆ ਸ਼ਹਿਰ ਜੀ ਦਾਨਾਪੁਰ, ਜਿਹੜਾ ਪਟਨਾ ਸਾਹਿਬ ਤੋਂ ਦਸ ਕਿਲੋਮੀਟਰ ਦਸ ਕਿਲੋਮੀਟਰ ਪਹਿਲਾਂ ਆਉਂਦਾਗਾ। ਰੇਲ ਗੱਡੀਆਂ ਦੇਖੋ ਬਈ, ਐਂ ਲੱਗਦਾ ਸੜਕ ਦੇ ਨਾਲ ਸੜਕ ਤੇ ਹੀ ਖੜੀਆਂ ਹੋਈਆਂ, ਕੋਈ ਆਸਾ ਨਹੀਂ ਕੋਈ ਪਾਸਾ ਨਹੀਂ। ਓਏ ਲੰਘ ਜਾ ਬਾਈ, ਲੰਘ ਜਾ, ਲੰਘ ਜਾ। ਮੇਨ ਸੜਕ ਆ ਬਾਈ ਜਿਹੜੀ, ਉਹਦੇ ਨਾਲ ਹੀ ਬਿਲਕੁਲ ਰੇਲਵੇ ਸਟੇਸ਼ਨ ਆ। ਆਹ ਦੇਖ ਲਓ, ਸਿੱਧਾ ਹੀ ਬੰਦਾ ਡਾਇਰੈਕਟ ਐਂ ਹੀ ਜਾ ਸਕਦਾ ਵੈ, ਸਿੱਧਮ ਸਿੱਧਾ ਰੇਲ ਗੱਡੀ 'ਚ ਚੜਿਆ ਤੇ ਨਾਲ ਦੀ ਨਾਲ ਉਤਰ ਕੇ ਸਿੱਧਾ ਇੱਧਰ ਨੂੰ ਹੀ ਘਰ ਨੂੰ ਤੁਰਿਆ। ਦਾਨਾਪੁਰ ਦਾ ਨਾਮ ਬਈ ਪਹਿਲਾਂ ਦੀਨਾਪੁਰ ਸੀਗਾ। ਇਹ ਜਿਹੜਾ ਗੰਗਾ ਨਦੀ ਦੇ ਕਿਨਾਰੇ ਬਈ, ਗੰਗਾ ਨਦੀ ਦੇ ਦੱਖਣ ਵਾਲੇ ਪਾਸੇ ਬਈ ਇਹ ਸਥਿਤ ਹੈਗਾ ਇਹ ਸ਼ਹਿਰ। ਹੁਣ ਆਪਾਂ ਸ਼ਹਿਰ ਆ ਗਏ ਹਾਂ ਜੀ ਦੀਨਾਪੁਰ। ਜ਼ਿਲ੍ਹਾ ਬਈ ਇਹਨੂੰ ਪਟਨਾ ਸਾਹਿਬ ਲੱਗਦਾ ਤੇ ਸਟੇਟ ਹੈਗੀ ਆ ਜਿਹੜੀ ਬਿਹਾਰ। ਇੱਥੇ ਬਾਈ ਪਟਨਾ ਸਾਹਿਬ ਸ਼ਹਿਰ ਦੀ ਜਿਹੜੀ ਆਵਾਜਾਈ ਸਾਰੀ ਤੁਹਾਨੂੰ ਇੱਥੇ ਹੀ ਦੇਖਣ ਨੂੰ ਮਿਲ ਜਾਂਦੀ ਆ ਦਸ ਕਿਲੋਮੀਟਰ ਪਿੱਛੇ। ਤੇ ਜਿਹੜਾ ਤਖਤ ਸ੍ਰੀ ਹਰ ਤਖਤ ਸ੍ਰੀ ਹਰਮੰਦਰ ਸਾਹਿਬ ਜੀ ਪਟਨਾ ਸਾਹਿਬ, ਉਹ ਬਾਈ ਬਾਈ ਕਿਲੋਮੀਟਰ ਹੈ। ਜਦੋਂ ਆਪਾਂ ਸ਼ਹਿਰ 'ਚ ਵੜ ਜਾਂਗੇ ਉਹ ਦਸ ਕਿਲੋਮੀਟਰ 'ਚ ਹੀ ਵੜ ਜਾਂਗੇ ਪਟਨਾ ਸਾਹਿਬ 'ਚ, ਤੇ ਗਾਹਾਂ ਜਾ ਕੇ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਮਤਲਬ ਬਾਰਾਂ ਕਿਲੋਮੀਟਰ ਆਪਾਂ ਨੂੰ ਸ਼ਹਿਰ ਸ਼ਹਿਰ ਵਿੱਚ ਹੋਰ ਜਾਣਾ ਪਊਗਾ। ਚੱਲਦੇ ਹਾਂ ਜੀ ਹੁਣ ਆਪਾਂ ਪਹੁੰਚਣ ਵਾਲੇ ਹੀ ਆ ਬਸ।
ਪਹੁੰਚ ਗਏ ਆ ਜੀ ਆਪਾਂ ਸ਼ਹਿਰ ਪਟਨਾ ਸਾਹਿਬ। ਟ੍ਰੈਫਿਕ ਬਹੁਤ ਜ਼ਿਆਦਾ ਬਾਈ। ਪਹੁੰਚ ਗਏ ਆ ਜੀ ਪੰਜ ਤਖਤਾਂ ਵਿੱਚੋਂ ਇੱਕ ਤਖਤ, ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ। ਵਾਹਿਗੁਰੂ ਜੀ, ਉਹ ਭਾਗਾਂ ਵਾਲੀ ਪਵਿੱਤਰ ਧਰਤੀ ਜਿੱਥੇ ਜਿੱਥੇ ਦਸਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਦੇ ਹੋਇਆ। ਵਾਹਿਗੁਰੂ ਜੀ। ਚੱਲਦੇ ਹਾਂ ਜੀ ਅੰਦਰ। ਸਾਹਮਣੇ ਤੁਸੀਂ ਦੇਖੀ ਜਾਂਦੇ ਹੋਗੇ ਮੁੱਖ ਗੇਟ ਜੀ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਜੀ। ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਜਿਵੇਂ ਹੀ ਆਪਾਂ ਅੰਦਰ ਆਉਣੇ ਹੈਗੇ ਜੀ, ਤੇ ਇੱਧਰ ਸੱਜੇ ਹੱਥ ਲਿਖਿਆ ਹੋਇਆ ਪਾਰਕਿੰਗ, ਥੱਲੇ ਸਕੂਟਰ, ਗੱਡੀਆਂ, ਮੋਟਰਸਾਈਕਲ ਜੋ ਵੀ ਆ ਭਾਈ, ਇੱਧਰ ਪਾਰਕਿੰਗ ਬਣੀ ਹੋਈ ਹੈਗੀ। ਤੇ ਇਧਰਲੇ ਪਾਸੇ ਖੱਬੇ ਹੱਥ ਜੋੜਾ ਘਰ ਲਿਖਿਆ ਹੋਇਆ ਹੈਗਾ, ਇੱਥੇ ਆਪਾਂ ਜੋੜਾ ਜੁੱਤੀ ਹੈ ਜਿਹੜਾ ਜਮ੍ਹਾਂ ਕਰਵਾ ਸਕਦੇ ਹਾਂ। ਤੇ ਸਾਹਮਣੇ ਦਰਬਾਰ ਸਾਹਿਬ। ਤੇ ਇਧਰਲੇ ਪਾਸੇ ਬਾਈ ਜਿਹੜੇ ਅੱਖਰ ਜੇ ਜਗੀ ਜਾਂਦੇ ਹੈਗੇ, ਇਹ ਲਿਖਿਆ ਹੋਇਆ ਸਾਰਿਆਂ ਨਾਲੋਂ ਉੱਪਰ ਦਫ਼ਤਰ, ਫਿਰ ਬਾਈ ਲਿਖਿਆ ਹੋਇਆ ਕਮਰਾ ਬੁਕਿੰਗ ਕਰਨ ਵਾਸਤੇ, ਤੇ ਬੱਸ ਬੁਕਿੰਗ ਕਾਊਂਟਰ ਲਿਖਿਆ ਹੋਇਆ, ਜੋੜਾ ਘਰ, ਗਠੜੀ ਘਰ, ਬਿਸਤਰ ਘਰ, ਬਾਥਰੂਮ, ਪਾਰਕਿੰਗ। ਸਾਰੇ ਭਾਈ ਉਵੇਂ ਉਵੇਂ ਨਿਸ਼ਾਨ ਜੇ ਲਾਏ ਹੋਏ ਆ ਵੀ ਆਹ ਚੀਜ਼ ਹੈ, ਇਹ ਆ ਇੱਧਰ ਨੂੰ ਆ, ਇੱਧਰ ਨੂੰ ਆ, ਦਫ਼ਤਰ ਇੱਧਰ ਨੂੰ ਆ, ਉਸ ਲੋਟ ਸਾਰਾ ਕੁਝ ਦੱਸਿਆ ਹੋਇਆ ਹੈਗਾ। ਇਹ ਸਾਹਮਣੇ ਆ ਜੀ ਦਰਬਾਰ ਸਾਹਿਬ, ਤੇ ਦਰਸ਼ਨ ਭਾਈ ਆਪਾਂ ਸਵੇਰੇ ਕਰਾਂਗੇ, ਤੇ ਨਾਲੇ ਤੁਹਾਨੂੰ ਸਾਰਿਆਂ ਸੰਗਤਾਂ ਨੂੰ ਨਾਲੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਵੀ ਦਰਸ਼ਨ ਸਵੇਰੇ ਕਰਵਾਵਾਂਗੇ। ਸਮਾਂ ਬਈ ਸਹੀ ਬਾਰਾਂ ਵੱਜ ਗਿਆ ਰਾਤ ਦੇ, ਤੇ ਸਾਹਮਣੇ ਆ ਦਫ਼ਤਰ ਜਿੱਥੇ ਕਮਰਾ ਕੁਮਰਾ ਭਾਈ ਮਿਲਦਾ ਗਾ। ਤੇ ਪੁੱਛੀ ਜਾਂਦੇ ਆ ਜੀ, ਦੋ ਢਾਈ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ। ਨਿਸ਼ੂ ਬਾਈ ਤਾਂ ਸੌਂ ਗਿਆ ਬੈਠਾ ਬੈਠਾ, ਪਤਾ ਨਹੀਂ ਹਾਂ ਕਹਿਣਗੇ ਕਿ ਨਾ ਕਹਿਣਗੇ ਭਾਈ, ਕੀ ਕਹਿੰਦੇ ਹੈਗੇ। ਕਰਦੇ ਆ ਗੱਲਬਾਤ, ਤੇ ਨਹੀਂ ਫਿਰ ਇੱਥੇ ਆਸੇ ਪਾਸੇ ਪੈ ਜਾਂਗੇ ਕਿਸੇ ਪਾਸੇ।
ਉਧਰੋਂ ਗੁਰਦੁਆਰਾ ਸਾਹਿਬ ਚੋਂ ਜੀ ਆਪਾਂ ਨੂੰ ਜਵਾਬ ਮਿਲ ਗਿਆ ਕਮਰੇ ਵੱਲੋਂ, ਤੇ ਹੁਣ ਭਾਈ ਆਪਾਂ ਦੂਸਰਾ ਗੁਰਦੁਆਰਾ ਸਾਹਿਬ ਵੱਲ ਜਾਈ ਜਾਂਦੇ ਹੈਗੇ ਜੀ।
ਹਾਂਜੀ
ਲੱਭਦੇ ਹਾਂ ਜੀ ਕੋਈ ਥਾਂ ਟਿਕਾਣਾ ਅੱਜ ਦੀ ਰਾਤ ਕੱਟਣ ਵਾਸਤੇ।
ਇੱਥੇ ਹਾਲ ਵੀ ਨਹੀਂ ਸੀਗਾ ਜੀ ਪੈਣ ਵਾਸਤੇ, ਤੇ ਫਿਰ ਆਪਾਂ ਹੁਣ ਨਾਲ ਦੇ ਗੁਰੂ ਘਰ ਚੱਲੇ ਆ ਜੀ, ਗੁਰਦੁਆਰਾ ਸ਼੍ਰੀ ਗੁਰੂ ਬਾਲ ਲੀਲਾ ਸਾਹਿਬ।
ਹਾਂ ਹਾਂਜੀ, ਗੁਰਦੁਆਰਾ ਬਾਲ ਲੀਲਾ ਮੈਨੀ ਸੰਗਤ ਸਾਹਿਬ ਜੀ। ਹੁਣ ਆਪਾਂ ਇੱਥੇ ਪਤਾ ਕਰਦੇ ਹਾਂ ਜੀ ਵੀ ਖੌਰੇ ਕਮਰਾ ਮਿਲ ਜੇ ਰਹਿਣ ਦਾ ਅੱਜ ਦੀ ਰਾਤ ਕੱਟਣ ਦਾ, ਤੇ ਨਹੀਂ ਤਾਂ ਫਿਰ ਕਿਸੇ ਕੰਧ ਕੌਲੇ ਨਾਲ ਤਾਂ ਲੱਗ ਕੇ ਪੈ ਹੀ ਜਾਣਾ ਗਾ ਆਪਾਂ। ਵਾਹਿਗੁਰੂ, ਧੰਨ ਗੁਰੂ ਨਾਨਕ। ਆ ਜਾ ਨਿਸ਼ੂ ਭਾਈ,
ਇੱਥੇ ਪੈ ਜੀ, ਸਹੀ ਗੱਲ ਹੈ, ਵਧੀਆ ਹੀ ਪੈ ਜਾਂਗੇ ਆਰਾਮ ਨਾਲ।
ਇੱਥੇ ਹੀ ਪੈ ਜਾਂਗੇ। ਵਧੀਆ ਪੱਖਾ ਲੱਗਿਆ ਹੋਇਆ ਹਨਾ, ਉਹ ਸੀਗਾ ਪੱਖਾ।
ਚਲੋ ਆ ਜਾਓ ਇੱਥੇ। ਬਾਬਾ ਜੀ, ਇੱਥੇ ਪੈ ਸਕਦੇ ਹਾਂ ਜੀ? ਫਿਰ ਫਿਰ ਉੱਠ ਜਾਂਗੇ, ਇੱਥੇ ਪੈ ਸਕਦੇ ਹਾਂ ਜੀ?
ਸਾਹਮਣੇ ਬਾਈ ਯਾਤਰੀ ਨਿਵਾਸ ਬਣਿਆ ਹੋਇਆ, ਜਿਹੜੇ ਤੁਸੀਂ ਸਾਹਮਣੇ ਸਾਰੇ ਕਮਰੇ ਦੇਖੀ ਜਾਂਦੇ ਹੋ, ਪਰ ਇਹ ਕਮਰੇ ਵੀ ਸਾਰੇ ਫੁੱਲ ਆ ਗਏ ਤੇ ਸੰਗਤ ਇੱਧਰ ਥੱਲੇ ਹੀ ਪਈ ਹੈਗੀ, ਤੇ ਆਪਾਂ ਨੂੰ ਵੀ ਇੱਦਾਂ ਹੀ ਰਹਿਣ ਵਾਸਤੇ ਜਗ੍ਹਾ ਮਿਲ ਗਈ ਆ ਹਾਲ ਦੇ ਵਿੱਚ। ਭਾਈ ਉੱਥੇ ਗੱਦੇ ਲੱਗੇ ਹੋਏ ਆ, ਬਾਬਾ ਜੀ ਕਹਿੰਦਾ ਉੱਥੇ ਪੈ ਜਾਓ। ਬਹੁਤ ਧੰਨਵਾਦ ਭਾਈ ਸਾਰਿਆਂ ਦਾ, ਤੇ ਆ ਜਾਓ ਬਾਈ,
ਚਲੋ ਚਲੋ।
ਉੱਠ ਖੜੋ, ਉੱਠ ਖੜੋ, ਆ ਜਾਓ ਮੁੰਡਿਓ। ਪੈਣ ਦੀ ਜਗ੍ਹਾ ਜੀ ਆਪਾਂ ਨੂੰ ਮਿਲ ਗਈ ਆ, ਤੇ ਬਾਕੀ ਵੀ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਹਾਲ ਦੇ ਵਿੱਚ ਹੀ ਪਈਆਂ ਨੇ। ਤੇ ਇੰਨੇ ਨਾਲ ਹੀ ਜੀ ਆਪਣੀ ਵੀਡੀਓ ਸਮਾਪਤੀ ਵੱਲ ਵੱਧਦੀ ਆ, ਸਮਾਪਤੀ ਵੱਲ ਵੱਧਦੀ ਹੈਗੀ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਨਾਲ।
ਮਾਰੀ ਮਾਰੀ।
ਚੱਲ ਦੁਬਾਰੇ ਕਰ ਸਕਦੇ ਹਾਂ। ਅੱਜ ਦੀ ਰਾਤ ਕੱਟਣ ਦੀ ਜੀ ਆਪਾਂ ਨੂੰ ਜਗ੍ਹਾ ਜਿਹੜੀ ਮਿਲ ਗਈ ਆ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਹਾਲ ਆ ਜੀ ਇਹ, ਤੇ ਇੱਥੇ ਬਾਕੀ ਵੀ ਸਾਰੀਆਂ ਸੰਗਤਾਂ ਇੱਥੇ ਹੀ ਪਈਆਂ ਨੇ, ਤੇ ਆਪਾਂ ਵੀ ਭਾਈ ਇੱਥੇ ਹੀ ਪੈ ਗਏ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤੇ ਕੱਲ੍ਹ ਨੂੰ ਭਾਈ ਤੁਸੀਂ ਸਾਰੇ ਜਾਣੇ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਆਪਾਂ ਦਰਸ਼ਨ ਕਰਾਂਗੇ ਗੁਰੂ ਘਰ ਦੇ ਤੇ ਤੁਹਾਨੂੰ ਵੀ ਚੰਗੀ ਤਰ੍ਹਾਂ ਕਰਾਵਾਂਗੇ। ਤੇ ਹੋਰ ਵੀ ਭਾਈ ਇੱਥੇ ਆਸੇ-ਪਾਸੇ ਜਿਹੜਾ ਪਟਨਾ ਸਾਹਿਬ ਦੇ ਵਿੱਚ ਕੀ ਕੁਝ ਦੇਖਣ ਵਾਲਾ ਇਤਿਹਾਸਿਕ, ਕਈ ਵਾਰੀ ਸਾਨੂੰ ਨਹੀਂ ਪਤਾ ਹੁੰਦਾ, ਤਾਂ ਤੁਸੀਂ ਜਿਹੜੇ ਭਾਈ ਆਏ ਹੋਏ ਹੈਗੇ ਤੇ ਕਮੈਂਟ ਜ਼ਰੂਰ ਕਰ ਦੇਣਾ ਇੱਕ, ਤੇ ਤਾਂ ਕਿ ਸਾਨੂੰ ਵੀ ਹੋਰ ਪਤਾ ਲੱਗ ਸਕੇ, ਕਈ ਵਾਰ ਨਹੀਂ ਪਤਾ ਲੱਗਦਾ ਭਾਈ। ਤੇ ਇੰਨੇ ਨਾਲ ਹੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ।